ਕਮਿਸ਼ਨਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਗਮ ਕਮਿਸ਼ਨਰ ਮੁਰਦਾਬਾਦ!
ਭਾਰਤੀ ਸਮਾਜ ਮੋਰਚਾ ਰਵੀ ਬਾਲੀ ਦੀ ਅਗਵਾਈ ਹੇਠ ਅੱਜ ਨਗਰ ਨਿਗਮ ਜ਼ੋਨ ਏ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਨਿਗਮ ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਹੋਰ ਸਹੂਲਤਾਂ ਵਿੱਚ ਹੋ ਰਹੀ ਦੇਰੀ ਖਿਲਾਫ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ। ਇਸ ਮੌਕੇ ਰਵੀ ਬਾਲੀ ਨੇ ਕਿਹਾ ਕਿ ਨਗਰ ਨਿਗਮ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਉਹਨਾਂ ਦੇ ਪਰਿਵਾਰ ਦੇ ਖਰਚੇ ਪੂਰੇ ਕਰਨੇ ਔਖੇ ਹੋਏ ਪਏ ਨੇ। ਬਾਲੀ ਨੇ ਕਿਹਾ ਕਿ ਜੇਕਰ ਸਰਕਾਰ ਨੇ ਨਗਰ ਨਿਗਮ ਮੁਲਾਜ਼ਮਾਂ ਦੀਆਂ ਤਨਖਾਹਾਂ ਸਮੇਂ ਸਿਰ ਨਾ ਦਿੱਤੀਆਂ ਅਤੇ ਹੋਰ ਸਹੂਲਤਾਂ ਬਾਰੇ ਨਾ ਸੋਚਿਆ ਤਾਂ ਉਹ ਨਗਰ ਨਿਗਮ ਕਮਿਸ਼ਨਰ ਦੇ ਘਰ ਦੇ ਬਾਹਰ ਧਰਨਾ ਦੇਣ ਨੂੰ ਮਜਬੂਰ ਹੋਣਗੇ। ਲੁਧਿਆਣਾ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਦੇਹ ਸ਼ੁਭਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਾ ਡਰੋ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤੁਕਾਂ ਲਿਖੀਆਂ ਨਾ, ਉਹ ਬਿਲਕੁਲ ਸਾਰੀਆਂ ਸੱਚ ਕਰਤੀਆਂ ਕਿ ਅੱਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਇਸੇ ਸਥਾਨ ਤੇ, ਇਸੇ ਜਗ੍ਹਾ ਤੇ ਖੜਾ ਹੋ ਕੇ ਜਸਦੇਵ ਸਿੰਘ ਸੇਖੋਂ ਔਰ ਨੀਰਜ ਜੈਨ, ਇਹ ਦੋ ਬੰਦਿਆਂ ਨੇ ਕਮਿਟਮੈਂਟ ਕੀਤੀ ਸੀਗੀ ਕਿ ਅਗਲੇ ਮਹੀਨੇ ਤੋਂ ਜਿਹੜਾ ਦਰਜਾ 4 ਕਰਮਚਾਰੀ ਹੈ, ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਹਰ ਡਿਪਾਰਟਮੈਂਟ ਦੀ ਤਰ੍ਹਾਂ ਇਹਨਾਂ ਦੀ ਵੀ ਤਨਖਾਹਾਂ 1 ਤਰੀਕ ਨੂੰ ਰਿਲੀਜ਼ ਕਰ ਦਿੱਤੀਆਂ ਜਾਣਗੀਆਂ। ਔਰ ਇਹ ਕੋਸ਼ਿਸ਼ ਹੈ ਸਾਡੀ ਵੀ ਇਹ ਅੱਗੇ ਤੋਂ ਇਹ ਚੇਨ ਜਿਹੜੀ ਨਾ ਟੁੱਟੇ। ਲੇਕਿਨ ਮਾਨਯੋਗ ਜ਼ੋਨਲ ਕਮਿਸ਼ਨਰ ਸਾਹਿਬ, ਮਾਨਯੋਗ ਨਗਰ ਨਿਗਮ ਕਮਿਸ਼ਨਰ ਸਾਹਿਬ, ਤੁਹਾਡਾ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਕੁਝ ਪਰਸੈਂਟ ਤੁਸੀਂ ਪੂਰਾ ਕੀਤਾ, ਲੇਕਿਨ 100% ਪੂਰਾ ਤੁਸੀਂ ਨਹੀਂ ਕਰ ਸਕੇ। ਦੂਜਾ, ਸਾਡੀ ਅੱਜ ਦੀ ਜਿਹੜੀ ਮੇਨ ਵਿਅਥਾ ਸੀਗੀ ਕਿ ਜਿਹੜੇ ਸਾਡੇ ਭਰਾ, ਜਿਹੜੀਆਂ ਸਾਡੀਆਂ ਭੈਣਾਂ, ਮਾਤਾਵਾਂ, ਦਰਜਾ 4 ਕਰਮਚਾਰੀ ਪਿਛਲੇ 18 18, 20 20 ਸਾਲਾਂ ਤੋਂ ਇਸੇ ਨਗਰ ਨਿਗਮ ਨੂੰ, ਇਸੇ ਲੁਧਿਆਣੇ ਸ਼ਹਿਰ ਨੂੰ ਸਫਾਈ ਵਿਵਸਥਾ ਰੱਖਣ ਦੇ ਵਿੱਚ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਸਾਨੂੰ ਬਿਮਾਰੀਆਂ ਤੋਂ ਬਚਾਉਂਦੀਆਂ, ਰਵਨੀਤ ਬਿੱਟੂ ਨੂੰ ਇੰਪੋਰਟਡ ਗੱਡੀਆਂ 'ਚ ਘੁੰਮਣ ਦਾ ਮੌਕਾ ਦਿੰਦੀਆਂ, ਉਹ ਫਿਰ ਵੀ ਦਰਜਾ 4 ਕਰਮਚਾਰੀ ਨੂੰ ਓਵਰਏਜ ਕਹਿ ਕੇ ਇਹਨਾਂ ਨੇ ਰਿਜੈਕਟ ਕਰਤਾ। ਮਾਨਯੋਗ ਭਗਵੰਤ ਸਿੰਘ ਜੀ, ਆਪਣੀ ਜਿਹੜੀਆਂ ਤੁਕਾਂ, ਆਪਣੀਆਂ ਜਿਹੜੀਆਂ ਗੱਲਾਂ, ਆਪਣੇ ਜਿਹੜੇ ਜੁਮਲੇ, ਉਹਨਾਂ ਤੋਂ ਬਾਹਰ ਆ ਕੇ ਦਰਜਾ 4 ਕਰਮਚਾਰੀ ਜਿਹੜਾ ਓਵਰਏਜ ਹੈ, ਜੋ ਨਗਰ ਨਿਗਮ ਵਿੱਚ ਜਿਹੜਾ ਕੰਮ ਕਰਨ ਵਾਲਾ ਕਰਮਚਾਰੀ ਹੈ, ਉਹਨਾਂ ਦੀ ਤਨਖਾਹਾਂ ਔਰ ਦਰਜਾ 4 ਕਰਮਚਾਰੀ ਓਵਰਏਜ ਕਹਿ ਕੇ ਜਿਹਨਾਂ ਨੂੰ ਰਿਜੈਕਟ ਕੀਤਾ, ਉਹਨਾਂ ਨੂੰ ਜਲਦ ਤੋਂ ਜਲਦ ਭਰਤੀ ਕਰੋ, ਨਹੀਂ ਤੇ ਅਗਲੇ ਹਫਤੇ ਤੁਸੀਂ ਇਸ ਐਜੀਟੇਸ਼ਨ ਨੂੰ 100% ਹੋਰ ਫੈਲਦਾ ਹੋਇਆ ਦੇਖੋਗੇ। ਔਰ ਜੇ ਕੋਈ ਵਿਵਸਥਾ ਖਰਾਬ ਹੁੰਦੀ ਹੈ, ਅਸੀਂ ਸਿਰਫ ਵਿਵਸਥਾ ਪਰਿਵਰਤਨ ਨੂੰ ਦਰੁਸਤ ਕਰਨ ਦੀ ਤੁਹਾਡੀ ਹੈਲਪ ਕਰਨਾ ਚਾਹੁੰਦੇ ਹਾਂ। ਅਦਰਵਾਈਜ਼ ਜੇ ਸਾਡੇ ਮੁਲਾਜ਼ਮਾਂ ਦੀ ਮੰਗਾਂ ਨਾ ਮੰਨੀਆਂ ਗਈਆਂ, ਨਾ ਪੂਰੀਆਂ ਹੋਈਆਂ ਤੁਹਾਡੇ ਵੱਲੋਂ, ਤੇ ਅਸੀਂ ਅਗਲੇ ਹਫਤੇ ਆਪਣਾ ਮਰਨ ਵਰਤ ਤੇ ਬੈਠਾਂਗੇ ਤੁਹਾਡੀ ਕੋਠੀ ਦੇ ਬਾਹਰ।
ਭਗਵੰਤ ਮਾਨ ਜੀ ਆਏ ਸੀ ਪਿੱਛੇ ਜਿਹੇ ਦੌਰੇ ਤੇ।
ਭਗਵੰਤ ਮਾਨ ਸਿੰਘ ਜੀ ਦੀ ਗੱਲਾਂ ਕੀ ਕਰੀਏ ਜੀ? ਭਗਵੰਤ ਮਾਨ ਸਿੰਘ ਦਾ ਉਹ ਗੱਲ ਹੈ ਨਾ, ਪੰਜਾਬੀ ਦੀ ਕਹਾਵਤ ਹੈ ਪੁਰਾਣੀ ਕਿ ਸਿੰਬਲ ਰੁੱਖ ਸਰਾਏ ਦਾ ਤਕਦੀਰ ਅਗਰ ਮੱਚ, ਫੁੱਲ ਫਿੱਕੇ ਫਲ ਬਕਬਕੇ, ਕੰਮ ਨਾ ਆਵੇ ਪੱਤ। ਤੁਹਾਡੀ ਇੱਕ ਵੀ ਗੱਲ ਕੰਮ ਦੀ ਨਹੀਂ ਹੈ, ਤੁਹਾਡੀ ਇੱਕ ਵੀ ਗੱਲ ਪਤੇ ਦੀ ਨਹੀਂ ਹੈ। ਜਿੱਦਾਂ ਮੋਦੀ ਜੀ ਨੇ ਮੁਸਲਿਮ ਭਾਈਚਾਰੇ ਨਾਲ ਧੱਕਾ ਕੀਤਾ, ਤੁਸੀਂ ਵੀ ਸਾਡੇ ਨਾਲ ਧੱਕਾ ਕਰ ਦਿਓ, ਦਰਜਾ ਚਾਰ ਕਰਮਚਾਰੀ ਕੋਈ ਕਾਨੂੰਨ ਬਣਾ ਲਓ ਵੀ ਚੱਕ ਕੇ ਬਾਹਰ ਸਿੱਟੋ ਉਹਨਾਂ ਨੂੰ ਦੇਸ਼ ਚੋਂ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਭਗਵੰਤ ਸਿੰਘ ਮਾਨ ਜੀ ਆਪਣੀਆਂ ਗੱਲਾਂ ਵਾਲੀਆਂ ਗੱਲਾਂ ਛੱਡ ਕੇ ਪ੍ਰੈਕਟੀਕਲ ਹੋਵੋਗੇ। ਪ੍ਰੈਕਟੀਕਲ ਇਹ ਆ, ਪਿਛਲੇ 1-2 ਮਹੀਨੇ ਤੋਂ ਰੋ ਰਹੇ ਆ ਕਿ ਤੁਹਾਡੇ ਤੱਕ ਨਿਊਜ਼ ਨਹੀਂ ਜਾ ਰਹੀ, ਕਿ ਤੁਹਾਡੇ ਤੱਕ ਗੱਲ ਨਹੀਂ ਜਾ ਰਹੀ। ਗੱਲ ਜਾ ਰਹੀ ਆ, ਪਰ ਤੁਸੀਂ ਇਹ ਦਰਜਾ ਚਾਰ ਕਰਮਚਾਰੀਆਂ ਨੂੰ, ਦਲਿਤਾਂ ਨੂੰ ਇਗਨੋਰ ਕਰ ਰਹੇ ਹੋ। ਉਹਦਾ ਖਾਮਿਆਜਾ ਤੁਹਾਨੂੰ ਲੋਕ ਸਭਾ ਇਲੈਕਸ਼ਨ 'ਚ ਰਵਨੀਤ ਸਿੰਘ ਬਿੱਟੂ ਨੂੰ ਤੁਹਾਨੂੰ ਭੁਗਤਣਾ ਪਏਗਾ।
ਬੋਲੋ ਭਾਈ, ਬੋਲੋ ਭਾਈ, ਆਓ। ਅੱਜ ਫਿਰ ਤੁਸੀਂ ਇੱਥੇ ਆਏ ਹੋ। ਮੰਗਾਂ ਨੂੰ ਲੈ ਕੇ ਲਗਾਤਾਰ ਤੁਸੀਂ ਕਰ ਰਹੇ ਹੋ, ਕੋਈ ਸਿੱਟਾ ਨਹੀਂ ਨਿਕਲ ਰਿਹਾ। ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ, ਜਿਵੇਂ ਕਿ ਰਵੀ ਬਾਲੀ ਜੀ ਨੇ, ਸਾਡੇ ਪ੍ਰਧਾਨ ਜੀ ਨੇ ਦੱਸ ਦਿੱਤਾ ਵਾ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਮੁਲਾਜ਼ਮਾਂ ਨੂੰ ਉਹਨਾਂ ਦਾ ਬਣਦਾ ਹੱਕ ਨਾ ਦਿੱਤਾ ਗਿਆ, ਤੇ ਜਿਹੜਾ ਹੈਗਾ ਵਾ ਮਰਨ ਵਰਤ ਤੇ ਉਹ ਬੈਠਣਗੇ ਤੇ ਅਸੀਂ ਉਹਨਾਂ ਦਾ ਬਰਾਬਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਸਾਥ ਦੇਵਾਂਗੇ।
ਤਾਂ ਤੁਹਾਨੂੰ ਜਿਹੜੇ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਬੜੇ ਬੜੇ ਦਾਅਵੇ ਕੀਤੇ ਸਾਰੀਆਂ ਮੰਗਾਂ, ਲੇਕਿਨ ਫਿਰ ਵੀ ਤੁਹਾਡੇ ਮੰਗਾਂ ਜਿਹੜੇ ਨਹੀਂ ਮੰਨੀਆਂ ਗਈਆਂ। ਕਿਤੇ ਨਾ ਕਿਤੇ।
ਪੰਜਾਬ ਦੀ ਜਨਤਾ ਨੂੰ ਬੜੇ ਲੁਭਾਵਣੇ ਸੁਪਨੇ ਦਿਖਾ ਕੇ ਸੱਤਾ ਵਿੱਚ ਆਏ ਆ ਇਹ। ਸਭ ਤੋਂ ਵੱਡੀ ਜਿਹੜੀ ਮੰਗ ਸੀਗੀ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ, ਉਹ ਭਗਵੰਤ ਮਾਨ ਨੇ ਕਹਿ ਕੇ ਹਜੇ ਤੱਕ ਪੂਰੀ ਨਹੀਂ ਕੀਤੀ। ਮੁਲਾਜ਼ਮਾਂ ਨੂੰ ਪੱਕਾ ਕੀਤਾ, ਉਹਦੇ ਵਿੱਚ ਵੀ ਕਾਣ ਰੱਖ ਦਿੱਤੀ, ਕਿਉਂਕਿ ਜਿਹੜੇ ਮੁਲਾਜ਼ਮ ਓਵਰਏਜ ਕਰਕੇ ਕੱਢੇ ਗਏ, ਉਹ ਨਗਰ ਨਿਗਮ ਦੇ ਵਿੱਚ ਕੰਮ ਕਰਦੇ ਓਵਰਏਜ ਹੋਏ ਆ, ਕੋਈ ਓਵਰਏਜ ਹੋ ਕੇ ਨਹੀਂ ਲੱਗੇ ਸੀਗੇ। ਇਸ ਕਰਕੇ ਜਿਹੜੀਆਂ ਵੀ ਮੰਗਾਂ ਇਹਨਾਂ ਨੇ ਕਹੀਆਂ ਸੀਗੀਆਂ ਵੀ ਅਸੀਂ ਮੰਨਾਂਗੇ, ਆਪਣੀਆਂ ਤੇ ਖਰੇ ਨਹੀਂ ਉਤਰੇ। ਇਹਦਾ ਜਵਾਬ ਜਿਹੜਾ ਪੰਜਾਬ ਦੀ ਜਨਤਾ ਲੋਕ ਸਭਾ ਚੋਣਾਂ ਦੇ ਵਿੱਚ ਇਹਨੂੰ ਦੇਗੀ ਔਰ ਇਹਨਾਂ ਨੂੰ ਪਾਰਲੀਮੈਂਟ ਵਿੱਚ ਜਾਣ ਤੋਂ ਸਿੱਧੇ ਸਿੱਧੇ ਤੌਰ ਤੇ ਰੋਕਿਆ ਜਾਏਗਾ।
ਪਿੱਛੇ ਤੁਸੀਂ ਧਰਨਾ ਲਾਇਆ ਸੀਗਾ, ਉਹਦੇ ਵਿੱਚ ਵੀ ਤੁਹਾਨੂੰ ਜਸਦੇਵ ਸਿੰਘ ਸੇਖੋਂ ਜੀ ਨੇ ਇਹੀ ਗੱਲ ਕਹੀ ਸੀ ਕਿ ਤੁਹਾਡੀ ਜਿਹੜੇ ਮੰਗਾਂ ਬੜੇ ਪਿਆਰ ਨਾਲ ਸੁਣੀਆਂ ਗਈਆਂ ਔਰ ਮੰਨੀਆਂ ਵੀ ਗਈਆਂ।
ਸੇਖੋਂ ਸਾਹਿਬ ਨੂੰ ਤਾਂ ਲੱਗਦਾ ਮੁਲਾਜ਼ਮਾਂ ਨੂੰ ਮੈਨੀਪੂਲੇਟ ਕਰਨ ਲਈ ਰੱਖਿਆ ਹੋਇਆ ਵਾ। ਉਹ ਵੀ ਖੁਦ ਇੱਕ ਯੂਨੀਅਨ ਚਲਾਉਂਦੇ ਆ। ਜਿਹੜੇ ਕੰਮ ਉਹਨਾਂ ਨੂੰ ਕਰਨੇ ਚਾਹੀਦੇ ਆ, ਜਿੱਦਾਂ ਕਿ ਉਹ 4 ਕਲਾਸ ਦਰਜਾ 4 ਕਰਮਚਾਰੀਆਂ ਦੇ ਵਿੱਚ ਵੀ ਯੂਨੀਅਨ ਦੇ ਚੇਅਰਮੈਨ ਆ, ਵੱਡੇ ਸੰਗਠਨ ਦੇ ਨਾਲ ਚੱਲਦੇ ਆ। ਇਸ ਨੌਬਤ ਤਾਂ ਆਉਣੀ ਨਹੀਂ ਚਾਹੀਦੀ ਧਰਨੇ ਪ੍ਰਦਰਸ਼ਨ ਵਾਲੀ। ਉਹਨਾਂ ਨੂੰ ਤਾਂ ਬੈਠੇ ਬੈਠੇ ਆਪਣੇ ਦਫ਼ਤਰ ਦੇ ਵਿੱਚ ਇਹ ਮਸਲੇ ਸੋਲਵ ਕਰਨੇ ਚਾਹੀਦੇ ਆ, ਜਿਹੜੇ ਕਿ ਉਹ ਨਹੀਂ ਕਰਦੇ।
ਤੇ ਤੁਸੀਂ ਮਿਲੇ ਨਹੀਂ?
ਕਈ ਵਾਰੀ ਮਿਲ ਚੁੱਕੇ ਆ ਜੀ, ਉਹਨਾਂ ਵੱਲੋਂ ਕੋਈ ਵੀ ਸੰਤੁਸ਼ਟੀਜਨਕ ਜਵਾਬ ਜਿਹੜਾ ਹੈਗਾ ਵਾ ਨਹੀਂ ਮਿਲਦਾ।
ਕਿਤੇ ਨਾ ਕਿਤੇ ਤੁਹਾਨੂੰ ਮਤਲਬ ਲੋਲੀਪੌਪ ਦਿੱਤਾ ਜਾਂਦਾ।
ਲੋਲੀਪੌਪ ਦਿੱਤਾ ਜਾ ਰਿਹਾ।